ਸਰਕਾਰ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਈਓ ਤਾਂ ਸ਼ਰੇਆਮ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰੋਹਿਤ ਸਮਾਣਾ।
ਅੱਜ ਇਕੱਠ ਕਾਹਦਾ ਕਰਿਆ ਇਮਾਮਗੜ੍ਹ 'ਚ ਤੁਸੀਂ?
ਇਹ ਅਸੀਂ ਇਹਦਾ ਕਰਿਆ ਹੋਇਆ ਜੀ, ਬੜੇ ਟਾਈਮ ਦਾ, ਬੜੇ ਹੀ ਚਿਰ ਦਾ ਇੱਥੇ ਨਸ਼ੇ ਦਾ ਕਾਰੋਬਾਰ ਹੋ ਰਿਹਾ ਹੈ।
ਨਸ਼ਾ ਕਾਹਦਾ ਵਿਕਦਾ ਉਰੇ?
ਇਹ ਰੋਜ਼ ਚਿੱਟਾ ਵਿਕਦਾ ਜੀ ਸ਼ਰੇਆਮ, ਕੋਈ ਰੋਕ ਟੋਕ ਨਹੀਂ, ਕੋਈ ਪ੍ਰਸ਼ਾਸਨ ਦੀ ਗੌਰ ਨਹੀਂ ਹੈ।
ਚਿੱਟਾ ਵਿਕ ਕਿੰਨੇ ਸਮੇਂ ਤੋਂ ਵਿਕ ਰਿਹਾ ਹੈ?
ਇਹ ਬਹੁਤ ਟਾਈਮ ਤੋਂ ਜੀ।
ਅੱਛਾ।
ਇਹ ਜਦੋਂ ਦਾ ਇਹਨਾਂ ਦਾ ਘਰ ਪਿਆ, ਜਦੋਂ ਦੀ ਇਹਨਾਂ ਦੀ ਜੜ ਚੱਲੀ ਹੋਈ ਹੈ, ਉਦੋਂ ਤੋਂ ਇਹ ਨਸ਼ਾ ਹੀ ਵੇਚ ਰਹੇ ਨੇ।
ਹੂੰ।
ਇਹਨਾਂ ਨੇ ਮਿਹਨਤ ਦਾ ਡੱਕਾ ਤੋੜ ਕੇ ਨਹੀਂ ਦੇਖਿਆ, ਹਰਾਮ ਦੀ ਇਹਨਾਂ ਨੇ ਖਾਧੀ ਆ ਹੁਣ ਤੱਕ।
ਕੀ ਨਾ ਜਿਹੜੇ ਚਿੱਟਾ ਵੇਚਦੇ ਨੇ ਉਹਨਾਂ ਦਾ ਨਾਮ ਕੀ ਹੈ?
ਉਹਨਾਂ ਦਾ ਨਾਮ ਰੂਪਾ, ਉਹਦੀ ਮੰਮੀ ਦਾ ਨਾਮ ਭਜਨੋ, ਠੀਕ ਹੈ ਜੀ।
ਹੂੰ ਹੂੰ
ਉਹਦੇ ਫਾਦਰ ਸਾਹਿਬ ਦਾ ਨਾਮ ਮੈਨੂੰ ਪਤਾ ਨਹੀਂ।
ਹੂੰ
ਇਹ ਸ਼ੁਰੂ ਤੋਂ ਇੱਥੇ ਚਿੱਟਾ ਵੇਚ ਰਹੇ ਨੇ, ਇਹਦਾ ਕਾਰੋਬਾਰ ਕਰ ਰਹੇ ਨੇ।
ਹੂੰ
ਮੁਹੱਲਾ ਨਿਵਾਸੀ ਸਾਰੇ ਆਪਣੇ ਆਪਣੇ ਕੰਮ ਤੇ ਬਿਜੀ ਸੀ, ਉਹਦਾ ਇਹਨਾਂ ਨੇ ਫਾਇਦਾ ਚੱਕਿਆ, ਭੋਲੇਪਣ ਦਾ ਫਾਇਦਾ ਚੱਕਿਆ, ਸ਼ਰੀਫੀ ਦਾ ਫਾਇਦਾ ਚੱਕਿਆ ਇਹਨਾਂ ਨੇ।
ਹੂੰ ਹੂੰ
ਉਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦੁਖੀ ਨੇ ਜੀ।
ਮੁਹੱਲਾ ਨਿਵਾਸੀ ਦੁਖੀ ਨੇ ਜਾਂ ਹੱਕ 'ਚ ਨੇ? ਪਰੇਸ਼ਾਨ ਨੇ?
ਮੁਹੱਲੇ ਦੇ ਕੁਝ ਬੱਚੇ ਨੇ ਜਿਹੜੇ ਇਸ ਕੰਮ ਤੇ ਲੱਗ ਕੇ ਆਪਣਾ ਸੰਸਾਰ, ਆਪਣੀ ਜ਼ਿੰਦਗੀ ਖਤਮ ਕਰ ਰਹੇ ਨੇ।
ਹੂੰ
ਅਸੀਂ ਚਾਹੁੰਦੇ ਹਾਂ ਇਸ ਕੰਮ ਨੂੰ ਬੰਦ ਕੀਤਾ ਜਾਵੇ, ਪ੍ਰਸ਼ਾਸਨ ਨੂੰ ਸਾਡੀ ਇਹ ਮੰਗ ਹੈ, ਠੀਕ ਹੈ, ਤੇ ਕਿਸੇ ਹੋਰ ਮਾਵਾਂ ਦੇ ਪੁੱਤਾਂ ਦੀ ਜ਼ਿੰਦਗੀਆਂ ਨਾ ਖਰਾਬ ਕੀਤੀਆਂ ਜਾਣ।
ਹੂੰ
ਇਹ ਸਾਰਾ ਛਤਰਛਾਇਆ ਨਾਲ ਕੰਮ ਹੋ ਰਿਹਾ ਹੈ।
ਕਿਹਦੀ ਛਤਰ ਛਾਇਆ ਨਾਲ?
ਇਹ ਸਰਕਾਰਾਂ ਦੀ ਛਤਰਛਾਇਆ ਨਾਲ ਕੰਮ ਹੋ ਰਿਹਾ ਹੈ, ਜਿਨ੍ਹਾਂ ਦੇ ਮੁਲਾਜ਼ਮ ਘਰੇ ਆ ਆ ਕੇ ਸਮਾਨ ਵੇਚ ਰਹੇ ਨੇ।
ਹੂੰ ਹੂੰ ਕਿਹੜੇ ਮੁਲਾਜ਼ਮ ਕਿਹੜੇ ਨੇ?
ਇਹ ਇੱਕ ਜੰਟਾ ਮੁੰਡਾ ਜੀ ਕਲਾਰਾਂ ਤੋਂ, ਇਹ ਛੇ ਮਹੀਨੇ ਹੋ ਗਏ ਨੇ ਇੱਥੇ ਹੀ ਹੁੰਦਾ ਇਹ।
ਅੱਛਾ। ਕਿੱਥੇ ਕਿੱਥੇ ਡਿਊਟੀ ਆ ਉਹਨਾਂ ਦੀ?
ਹੁਣ ਉਹਨਾਂ ਦੀ ਡਿਊਟੀ ਸੀ ਸਟਾਫ ਜੀ, ਸਦਰ ਸਦਰ ਚ, ਸਦਰ ਥਾਣੇ ਚ, ਹਾਂ ਉਹਦੀ ਡਿਊਟੀ ਹੈ ਜੀ।
ਸੀ ਐਚ ਸਮਾਣਾ 'ਚ? ਸੀ ਐਸ ਓਕੇ। ਹੈ ਕਲਾਰਾਂ ਦੇ ਨੇ?
ਕਲਾਰਾਂ ਦਾ ਮੁੰਡਾ ਜੀ, ਛੇ ਮਹੀਨੇ ਹੋ ਗਏ ਨੇ ਉਹਨੂੰ।
ਓਕੇ। ਹੂੰ
ਬਲੈਕ ਬੂਟ ਹੁੰਦੇ ਨੇ ਵਰਦੀ ਵਾਲੇ, ਉਹੀ ਪੈਂਟ ਹੁੰਦੀ, ਉਹੀ ਬੈਲਟ ਹੁੰਦੀ।
ਤੁਸੀਂ ਰੋਕਿਆ ਉਹਨਾਂ ਨੂੰ ਕਦੀ?
ਬਹੁਤ ਵਾਰ ਰੋਕਿਆ ਜੀ ਅਸੀਂ ਉਹਨੂੰ, ਵੀਡੀਓ ਬਣਾਈਆਂ ਨੇ।
ਉਹਨਾਂ ਦਾ ਕੀ ਜਵਾਬ
ਵਜੂਦਾ ਵਜੂਦਾ ਉਹ ਇੱਕ ਵਜੂਦਾ ਵਜੂਦਾ ਉਹਦੀ ਸਾਨੂੰ ਇਹੀ ਜਵਾਬ ਆਉਂਦਾ ਹੈ ਕਿ ਜਿਹੜਾ ਤੁਹਾਡੇ 'ਚ ਜ਼ੋਰ ਹੈਗਾ, ਜਿਹੜਾ ਤੁਹਾਡੇ 'ਚ ਤੱਤ ਹੈਗਾ, ਤੁਸੀਂ ਲਾ ਲਓ।
ਉਹਨਾਂ ਦਾ ਕੀ ਜਵਾਬ ਆਉਂਦਾ ਫਿਰ?
ਜੇ ਅਸੀਂ ਵੇਚਦੇ ਹੋਏ ਸਾਡੇ ਜ਼ੋਰ ਆਇਆ ਜੀ ਵੇਚ ਲਾਂਗੇ, ਤੁਹਾਡੇ 'ਚ ਜ਼ੋਰ ਹੋਇਆ ਤੁਸੀਂ ਰੋਕ ਲਿਓ।
ਅੱਛਾ। ਤੁਸੀਂ ਬਥੇਰੇ ਵਾਰੀ ਰੋਕਿਆ ਉਹਨਾਂ ਨੂੰ?
ਅਸੀਂ ਬਹੁਤ ਵਾਰ ਰੋਕਿਆ ਜੀ, ਪਰ ਪ੍ਰਸ਼ਾਸਨ ਪ੍ਰਸ਼ਾਸਨ ਅੱਗੇ ਅਸੀਂ ਆਪਣੀ ਵੀਡੀਓ ਵੀ ਅਪਲੋਡ ਕਰਕੇ ਦੱਸਿਆ, ਆਪਣਾ ਦੁੱਖ ਦੱਸਿਆ, ਪਰ ਕੋਈ ਗੌਰ ਨਹੀਂ ਕਰੀ ਗਈ, ਕੋਈ ਉਸ ਤੇ ਐਕਸ਼ਨ ਨਹੀਂ ਲਿਆ ਗਿਆ।
ਅੱਛਾ। ਕੀ ਕਹਿੰਦੇ ਹੋ, ਬੱਚਿਆਂ ਦੇ ਅਸਰ ਪੈਂਦਾ ਇਹਦਾ? ਹੂੰ ਕੋਈ ਅਸਰ ਨਹੀਂ ਹੋਇਆ। ਤੁਸੀਂ ਕਹਿੰਦੇ ਹੋ ਆਮ ਆਦਮੀ ਆਮ ਆਦਮੀ ਸਰਕਾਰ ਦੇ ਵਿੱਚ ਸਰੇਆਮ ਨਸ਼ਾ ਵਿਕ ਰਿਹਾ?
ਮੌਜੂਦਾ ਆਮ ਆਦਮੀ ਸਰਕਾਰ ਦੇ ਵਿੱਚ ਲੋਕਾਂ ਨੂੰ ਮੌਜੂਦਾ ਫੁੱਦੂ ਬਣਾਇਆ ਗਿਆ।
ਹੂੰ
ਝਾੜੂ ਇਹਨਾਂ ਨੇ ਸੜਕਾਂ ਤੇ ਨਹੀਂ, ਨਸ਼ਿਆਂ ਤੇ ਨਹੀਂ, ਇਹਨਾਂ ਨੇ ਲੋਕਾਂ ਦੇ ਜਜ਼ਬਾਤਾਂ ਤੇ ਫੇਰਨਾ ਸੀ ਤੇ ਉਹ ਫੇਰਤਾ ਹੈ।
ਹੂੰ
ਸਾਡੀ ਇਹੀ ਨਿਵੇਦਨ ਹੈ ਸਰਕਾਰ ਨੂੰ।
ਦੁਖੀ ਨੇ ਮਹੱਲਾ ਨਿਵਾਸੀ? ਮਹੱਲਾ ਨਿਵਾਸੀ ਪਰੇਸ਼ਾਨ ਨੇ?
ਬਹੁਤ ਜ਼ਿਆਦਾ ਪਰੇਸ਼ਾਨ ਨੇ ਮਹੱਲਾ ਨਿਵਾਸੀ, ਕੀ ਸਾਡਾ ਪੂਰਾ ਸ਼ਹਿਰ ਪਰੇਸ਼ਾਨ ਹੈ।
ਹਾਂਜੀ।
ਇਹ ਸਰਕਾਰਾਂ ਨੂੰ ਇਹ ਸਰਕਾਰ ਨੂੰ ਉਦੋਂ ਪਤਾ ਲੱਗੇਗਾ ਜਦੋਂ ਉਹਨਾਂ ਦਾ ਪੁੱਤ ਟੀਕਾ ਲਿਆ ਬੈੱਡ ਤੇ ਮਰ ਗਿਆ, ਅਹਿਸਾਸ ਹੋਇਆ ਉਹਨਾਂ ਨੂੰ ਇਸ ਚੀਜ਼ ਦਾ, ਫਿਰ ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਲੱਗੇਗਾ।
ਸਰ, ਇੱਥੇ ਲੁੱਟ ਖੋਹ ਹੁੰਦੀ ਹੈ, ਬਹੁਤ ਗਲਤ ਧੰਦੇ ਨੇ ਇਸ ਮਹੱਲੇ ਦੇ ਵਿੱਚ, ਜੋ ਪ੍ਰਸ਼ਾਸਨ ਗੌਰ ਨਹੀਂ ਕਰ ਰਹੀ, ਆਪਣੇ ਫਰਜ਼ ਨੂੰ ਪੂਰਾ ਨਹੀਂ ਕਰ ਰਹੀ।
ਹੂੰ ਹੂੰ ਕੀ ਚ- ਸਰਕਾਰ ਤੋਂ ਕੌਣ ਧਮਕੀ ਦਿੰਦਾ ਹੈ?
ਬਜੱਦਾ ਸਾਨੂੰ ਹੀ ਧਮਕੀਆਂ ਦੇ ਰਹੇ ਨੇ। ਪੁਲਿਸ ਨੂੰ, ਪ੍ਰਸ਼ਾਸਨ ਵੱਲੋਂ ਸਾਨੂੰ ਧਮਕੀਆਂ ਆਈਆਂ ਨੇ।
ਅੱਛਾ।
ਆ ਪੁਲਿਸ ਪ੍ਰਸ਼ਾਸਨ ਦਾ ਹੀ ਬੰਦਾ ਹੈ ਜਿਹੜਾ ਸਾਨੂੰ ਧਮਕੀ ਦੇ ਰਿਹਾ ਹੈ।
ਹੂੰ
ਬਜੱਦਾ ਸਾਡੇ ਕੋਲ ਸਾਰੇ ਸਬੂਤ ਵੀ ਨੇ ਇਹਨਾਂ ਦੇ। ਅਸੀਂ ਐਚਓ ਸਾਹਿਬ, ਡੀਸੀ ਜੀ ਕੋਲ, ਭਗਵੰਤ
ਹੂੰ ਇੱਕ ਮਿੰਟ, ਕਿਹਨਾਂ ਕੋਲ ਕਹਿ ਰਹੇ ਹੋ?
ਮੋਦੀ ਕੋਲ ਪੇਸ਼ ਕਰਾਂਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਪੇਸ਼ ਕਰਾਂਗੇ।
ਭਗਵੰਤ ਕੀ ਕਹਿ ਰਹੇ ਹੋ? ਭਗਵੰਤ ਮਾਨ ਜੀ, ਭਗਵੰਤ ਮਾਨ ਜੀ ਕਹਿ ਰਹੇ ਹੋ?
ਹਾਂ, ਕਰਾਂਗੇ, ਆਪਾਂ ਕਰਾਂਗੇ, ਸਾਰੇ ਕਰਾਂਗੇ ਰਲ ਕੇ।
ਅਸੀਂ ਜਿੰਨੇ ਸਬੂਤ ਨੇ, ਜੇ ਸਾਡੀ ਇੱਥੇ ਕਾਰਵਾਈ ਨਾ ਕੀਤੀ ਗਈ ਲੋਕਲ ਪ੍ਰਸ਼ਾਸਨ ਕੋਲ, ਫਿਰ
ਹੂੰ ਹੂੰ ਹੂੰ
ਹਾਂ ਹਾਂ।
ਅਸੀਂ ਉੱਪਰ ਜਾਣ ਦੀ ਵੀ ਮੰਗ ਕਰਾਂਗੇ।
ਕਿੱਥੇ, ਕਿਹੜੇ ਮੁੱਖ ਮੰਤਰੀ ਸਾਹਿਬ?
ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜੀ ਚੰਡੀਗੜ੍ਹ ਬੈਠੇ ਹੋਏ ਨੇ, ਜਿਨ੍ਹਾਂ ਦੀ ਡਿਊਟੀ ਹੈ, ਅਸੀਂ ਉੱਥੋਂ ਤੱਕ ਵੀ ਜਾਵਾਂਗੇ।
ਹੂੰ।
ਜੇ ਸਾਡੀ ਇਹ ਮੰਗ ਨਾ ਪੂਰੀ ਹੋਈ, ਇਸ ਤੇ ਨਾ ਕੋਈ ਕਾਰਵਾਈ, ਫਿਰ ਅਸੀਂ ਧਰਨਾ ਰੋਸ ਵੀ ਕਰਾਂਗੇ।